ਦੇਖ ਲੈ ਪ੍ਰੀਤ, ਜੇ ਤੂੰ ਉਸ ਦਿਨ ਇਹ ਗਲਤੀ ਨਾ ਕਰਦੀ ਨਾ, ਤਾਂ ਤੈਨੂੰ ਏਡੀ ਵੱਡੀ ਸਜ਼ਾ ਨਾ ਮਿਲਦੀ। ਪਤਾ ਨਹੀਂ ਰੱਬ ਨੇ ਮੇਰੇ ਕੀ ਕਰਮ ਲਿਖ ਕੇ ਭੇਜਿਆ ਹੈਗਾ। ਕਿਸੇ ਦਾ ਕਰਿਆ ਧਰਿਆ ਭੋਗਣਾ ਮੈਨੂੰ ਪੈ ਰਿਹਾ ਗਾ। ਤਕਲੀਫ ਮੈਂ ਕੱਟ ਰਹੀ ਹਾਂ, ਮੈਂ ਸਾਰੇ ਤੋਂ ਇੱਥੇ ਬਚ ਬਚ ਕੇ ਰਹਿ ਰਹੀ ਹਾਂ ਤੇ ਉਹ ਸ਼ਰੇਆਮ ਘੁੰਮਦਾ ਫਿਰਦਾ ਗਾ। ਉਹਨੂੰ ਤਾਂ ਨਹੀਂ ਕੋਈ ਪਰਵਾਹ ਹੈਗੀ। ਮੇਰੀ ਜ਼ਿੰਦਗੀ ਖਰਾਬ ਕਰਕੇ ਆਪ ਤਾਂ ਚੈਨ ਦੀ ਨੀਂਦ ਸੌਂ ਰਿਹਾ ਹੋਣਾ। ਇੱਕ ਤਾਂ ਦਰਦ ਨੇ ਇੰਨਾ ਦਬਾ ਰੱਖਿਆ ਨਾ, ਉਫ਼, ਪਤਾ ਨਹੀਂ ਕਿੰਨਾ ਕੁ ਟਾਈਮ ਚੱਲਣਾ ਪਊਗਾ। bhabi, bhabi, ਇਹ ਕਿਹੜਾ ਸੁਣਦੀ ਹੈ bhabi?
ਹਾਂ, ਕੀ ਹੋ ਗਿਆ?
bhabi, ਮੇਰਾ ਦਰਦ ਬਹੁਤ ਹੋ ਰਿਹਾ ਹੈਗਾ, ਮੇਰੇ ਤੋਂ ਸਹਿਣ ਨਹੀਂ ਹੁੰਦਾ ਹੈਗਾ।
ਇਹ ਦਰਦ ਤਾਂ ਤੈਨੂੰ ਝੱਲਣੇ ਪੈਣਗੇ।
bhabi, ਇੰਨਾ ਕਿੰਨਾ ਕੁ ਟਾਈਮ ਚੱਲੂ ਦੇਗੀ? ਪਲੀਜ਼ ਕੋਈ ਦਵਾਈ ਦਵਾਈ ਤਾਂ ਦੇ ਦੇ, ਮੈਂ ਤਾਂ ਸੱਚੀ ਨਹੀਂ ਦਰਦ ਸਹਿਣ ਹੁੰਦਾ bhabi.
ਹਾਂ, ਦਵਾਈ ਲੈਣ ਜਾਊਂਗੀ ਡਾਕਟਰ ਦੇ ਤਾਂ ਜੋ ਸਾਰੇ ਪਿੰਡ 'ਚ ਫੇਰ ਪਤਾ ਲੱਗ ਜਾਵੇ। ਤੈਨੂੰ ਕਿਵੇਂ ਲੁਕੋ ਲੁਕੋ ਕੇ ਰੱਖਿਆ ਮੈਂ ਜਾਣਦੀ ਆ।
bhabi, ਹੁਣ ਕੁਛ ਤਾਂ ਕਰ ਦੋ, ਮੈਂ ਦਰਦ ਨਾ ਹੈ ਥੋੜੂ ਮਿਲ ਹੀ ਜਾਊਂਗੀ।
ਤੂੰ ਐ ਕਰ, ਆਪਾਂ ਦਾਈ ਕੋਲੇ ਚੱਲਦੇ ਆਂਗੇ, ਜਾ ਕੇ ਸਵੈਦ ਬੂਥ ਤੋਂ ਦਵਾਈ ਲਿਆਉਣੇ ਆ। ਚੱਲ ਖੜੀ ਹੋ, ਤੁਰ।
bhabi, ਦਾਈ ਨੂੰ ਹੀ ਤੂੰ ਇੱਥੇ ਬੁਲਾ ਲੈ, ਮੈਂ ਕਿੱਥੇ ਜਾਊਂਗੀ ਉੱਥੇ?
ਉਹਨੂੰ ਘਰੇ ਬੁਲਾਉਂਗੀ ਨਾ, ਤੇਰੇ ਵੀਰੇ ਨੂੰ ਪਤਾ ਲੱਗ ਜਾਊਗਾ। ਤੂੰ ਚੱਲ ਖੜੀ ਹੋ, ਹੁਣ ਹੈ ਨਹੀਂ, ਆਪਾਂ ਫਟਾਫਟ ਜਾ ਕੇ ਦਵਾਈ ਲਿਆਉਣੇ ਆ। ਆ ਜਾ ਹੁਣ, ਹਿੰਮਤ ਕਰ ਲੈ, ਖੜੀ ਹੋ।
ਓਹੋ, ਜੇ ਕੁਛ ਮੈਂ ਨਾ ਕਰਦੀ ਨਾ ਤਾਂ ਚੰਗੀ ਰਹਿੰਦੀ। ਮੇਰਾ
ਇਹ ਗੱਲਾਂ ਪਹਿਲਾਂ ਨਹੀਂ ਸੋਚ ਸਕਦੀ ਸੀ? ਹੁਣ ਨਾਲ ਆਪ ਤਾਂ ਮਾਰ ਰਹੀ ਆ, ਨਾਲ ਮੈਨੂੰ ਵੀ ਮਾਰ ਰਹੀ ਆਂਗੀ। ਕਿਵੇਂ ਤੈਨੂੰ ਇੰਨਾ ਟਾਈਮ ਮੈਂ ਲੁਕੋ ਕੇ ਰੱਖਿਆ ਨਾ, ਮੈਂ ਜਾਣਦੀ ਆ।
bhabi, ਬਸ ਚੁੱਪ ਕਰ ਜਾ ਹੁਣ, ਇੱਕ ਮਹੀਨੇ ਦੀ ਗੱਲ ਹੈਗੀ, ਕਿਉਂ ਹੁਣ ਤੂੰ ਗੁੱਸਾ ਕਰੀ ਜਾਂਦੀ ਹੈਗੀ?
ਭਾਈ ਮੈਂ ਤਾਂ ਚੁੱਪੀ ਆਂ, ਖੜੀ ਹੋ ਜਾ, ਤੁਰ ਪੈ। ਸਾਰੇ ਪਿੰਡ 'ਚ ਜਲੂਸ ਕਢਾ ਰੱਖਿਆ ਤੂੰ ਸਾਡਾ ਕਿ ਕੁੜੀ ਕਿੱਥੇ, ਕੁੜੀ ਕਿੱਥੇ। ਖੜੀ ਹੋ ਹੁਣ, ਇਹਨੂੰ ਨਾ ਲੁਕੋ ਲਾ ਮਾੜਾ ਜਿਹਾ। ਚੱਲ।
ਓਹੋ। ਆਏ।
ਐ ਨਾ ਮਹਾਰਾਣੀਆਂ ਵਾਂਗੂ ਨਾ ਜਾ, ਇਹਨੂੰ ਲੁਕੋ ਲਾ ਮਾੜਾ ਜਿਹਾ, ਲੋਕਾਂ ਨੂੰ ਝੁੱਗਾ ਚੱਕ ਕੇ ਦਿਖਾ ਦੇ ਸਾਰਾ ਕੁਝ। ਮਾੜੀ ਮੋਟੀ ਸ਼ਰਮ ਕਰ ਲਾ।
bhabi, ਕਿਉਂ ਇੰਨਾ ਤੂੰ ਤੰਗ ਕਰਦੀ ਆ ਮੈਨੂੰ? ਮੈਂ ਤਾਂ ਪਹਿਲੀ ਮਰੀ ਪਈ ਆ ਦੁੱਖਾਂ ਨਾਲ।
ਤੰਗ ਮੈਂ ਤੈਨੂੰ ਕਰਿਆ ਕਿ ਤੂੰ ਮੈਨੂੰ ਕਰਿਆ? ਨਾਲੇ ਨਾ ਰੋਲਾ ਨਾ ਪਾ, ਇੱਥੇ ਆਂਢੀ ਗੁਆਂਢੀ ਵੱਸਦੇ ਨੇ, ਕੱਲੀ ਤੂੰ ਨਹੀਂ ਰਹਿੰਦੀ। ਕਿਰਨਾ ਦੀਦੀ।
ਓਹੋ।
ਕੌਣ?
ਨਹੀਂ।
ਅੱਛਾ ਸੈਰੀ, ਤੂੰ ਇਹਨੂੰ ਕਿੱਧਰ ਲਈ ਫਿਰਦੀ ਆ?
ਓਹੋ।
ਵੀ ਕੀ ਦੱਸਾਂ, ਤੜਕੇ ਦੇ ਨਾ ਚੀਕਾਂ ਰੋਲੀ ਪਾ ਪਾ ਕੇ ਘਰ ਸਿਰ ਤੇ ਚੱਕ ਰੱਖਿਆ, ਇਹ ਤਾਂ ਲੋਕਾਂ ਨੂੰ ਪਤਾ ਲਵਾਊਗੀ।
ਮੇਰੀ ਗੱਲ ਸੁਣਦਾ ਸ਼ੈਰੀ, ਇੰਨੀ ਤਾਂ ਤੂੰ ਵੀ ਨਹੀਂ ਨਿਆਣੀ ਹੈਗੀ, ਇਹੋ ਜਿਹੀਆਂ ਦਰਦਾਂ ਤਾਂ ਝੱਲਣੀਆਂ ਪੈਣਗੀਆਂ। ਇਹ ਤਾਂ ਟਾਈਮ ਤੋਂ ਪਹਿਲਾਂ ਹੋਣ ਲੱਗ ਜਾਂਦੀਆਂ ਨੇ, ਹਜੇ ਇਹਨੂੰ ਟਾਈਮ ਵੀ ਕਿਹੜਾਗਾ, ਅਣਗਿਣਤ ਤਾਂ ਮਹੀਨਾ ਗਾ।
ਇਹ ਤਾਂ ਹੁਣ ਤੂੰ ਚੈੱਕ ਕਰ ਲੈ ਭੈਣੇ, ਮੇਰੇ ਤਾਂ ਬੱਸੋਂ ਬਾਹਰ ਦੀ ਗੱਲ, ਇਹਨੂੰ ਕੋਈ ਦਵਾਈ ਦੇ ਦੇ ਜਿਹੜਾ ਤਾਂ ਮੂੰਹ ਬੰਦ ਰਹੇ।
ਚਲ ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਅੰਦਰ ਇਹਨੂੰ ਚੈੱਕ ਕਰ ਲੈਨੀ ਆ, ਦੇਖ ਲੈਨੀ ਆ ਵੀ ਕੀ ਪ੍ਰੋਬਲਮ ਆ ਗਈ। ਬਾਕੀ ਮੈਂ ਤੈਨੂੰ ਦਵਾਈ ਦਵਾਈ ਦੇ ਕੇ ਇਹਨੂੰ ਸਾਰ ਦਿੰਨੀ ਆ। ਆ ਜਾ।
ਓਹੋ।
ਆ ਜਾ, ਆ ਜਾ। ਸ਼ੈਰੀ, ਮੇਰੀ ਗੱਲ ਸੁਣ ਲਾ, ਹੁਣ ਇਹਦਾ ਟਾਈਮ ਪੂਰਾ ਚੱਲ ਰਿਹਾ, ਠੀਕ ਹੈ? ਕੋਈ ਵੀ ਦਿੱਕਤ ਆ ਸਕਦੀ ਆ, ਕਦੇ ਵੀ ਆਪਾਂ ਨੂੰ ਡਿਲੀਵਰੀ ਕਰਨੀ ਪੈ ਸਕਦੀ ਆ। ਤੂੰ ਐਂ ਕਰ, ਤੇਰੇ ਪੇਕਿਆਂ ਪੂਕਿਆਂ ਦੇ ਲੈ ਜਾ, ਉੱਥੇ ਡਿਲੀਵਰੀ ਕਰਾ ਦਾਂਗੇ।
ਹਾਂ ਦੀਦੀ, ਮੈਂ ਵੀ ਇਹੀ ਸੋਚਿਆਗਾ ਕਿ ਉਰੇ ਤਾਂ ਇਹ ਸਭ ਹੋ ਨਹੀਂ ਸਕਦਾ, ਮੈਨੂੰ ਪੇਕੇ ਲੈ ਜਾਓ, ਤੁਹਾਨੂੰ ਉੱਥੇ ਬੁਲਾਉਂਗੀ, ਤੁਸੀਂ ਉੱਥੇ ਹੀ ਆ ਜਿਓ।
ਕੋਈ ਗੱਲ ਨਹੀਂ, ਮੈਂ ਉੱਥੇ ਆ ਜਾਊਂਗੀ ਤੇ ਮੈਨੂੰ ਕਨਫਰਮ ਜ਼ਰੂਰ ਕਰ ਦਿਓ, ਫੋਨ ਫੋਨ ਕਰ ਦਿਓ, ਠੀਕ ਹੈ? ਹਾਂ, ਤੇ ਬਾਕੀ ਮੈਂ ਇਹਨੂੰ ਨਾ ਮੈਡੀਸਨ ਦੇ ਦਿੱਤੀ ਹੈਗੀ।
ਹਾਂ ਕੋਈ ਨਹੀਂ ਦੀਦੀ, ਮੈਂ ਦੱਸ ਦੂੰਗੀ। ਠੀਕ ਹੈ।
ਤੈਨੂੰ ਵੀ ਪਤਾ ਜਿਹੜੀਆਂ ਇਹ ਦਰਦਾਂ ਹੁੰਦੀਆਂ ਨੇਗੀਆਂ, ਸਮੇਂ ਤੋਂ ਪਹਿਲਾਂ ਹੋਣ ਲੱਗ ਜਾਂਦੀਆਂ ਨੇ, ਠੀਕ ਹੈ? ਬਾਕੀ ਹੁਣ ਰੱਬ ਜਾਣਦਾ ਜਾਂ ਤੁਸੀਂ ਜਾਣਦੇ ਹੋ ਹਨਾ, ਤੇ ਟਾਈਮ ਤੇ ਕੀ ਪ੍ਰੋਬਲਮ ਆ ਸਕਦੀ ਆ। ਬਾਕੀ ਫੀਸ ਫੂਸ ਤੁਸੀਂ ਆਪਦਾ ਧਿਆਨ ਰੱਖਿਓ।
ਹਾਂ ਕੋਈ ਨਹੀਂ ਭੈਣੇ, ਮੈਂ ਪਹੁੰਚਦੀ ਕਰ ਦੂੰਗੀ।
ਹਾਂ, ਤੇ ਨਾਲੇ ਲੋਕਾਂ ਦੇ ਮੂੰਹ 'ਚ ਨਾ ਗੱਲਾਂ ਆ ਜਾਣ, ਆਪਦਾ ਬਚ ਕੇ ਰਹਿਣਾ।
ਆ ਜਾ ਹੁਣ।
ਪਤਾ ਹੀ ਆ ਤੁਹਾਨੂੰ, ਤੁਸੀਂ ਆਪ ਹੀ ਸਮਝਦਾਰ ਹੋਗੇ। ਮੈਂ ਹੀ ਰਿਸਕ ਲੈ ਲਿਆ, ਹੋਰ ਕੋਈ ਕਿਸੇ ਨੇ ਲੈਣਾ ਵੀ ਨਹੀਂ ਸੀਗਾ ਇਹ ਰਿਸਕ, ਤੁਹਾਨੂੰ ਪਤਾ ਹੀ ਆ।
ਕੋਈ ਨਾ ਭੈਣੇ, ਕੋਈ ਨਾ ਭੈਣੇ, ਧੰਨਵਾਦ ਤੇਰਾ ਬਹੁਤ ਬਹੁਤ। ਇਹਨੂੰ ਲੁਕੋ ਲਾ,
ਲੈ ਦੇਖ ਤਾਂ ਸਹੀ, ਹੁਣ ਫਸ ਗਈਆਂ, ਹੁਣ ਗੇੜੇ ਤੇ ਗੇੜਾ ਬੰਨਦੀਆਂ ਨੇ। ਊਂ ਕਦੇ ਦਾਈ ਦੀ ਸਾਰ ਤੱਕ ਨਹੀਂ ਲਈ ਇਹਨਾਂ ਨੇ।
ਇਹਨੂੰ ਨਾ ਲੁਕੋ ਲਾ ਸਮਾਰ ਕੇ। ਪਿੰਡ 'ਚ ਦੇਖ ਲੈ ਕਿਵੇਂ ਲੋਕ ਫਿਰਦੇ ਆਗੇ, ਇੱਥੇ ਤੂੰ ਬੇਇੱਜ਼ਤੀ ਕਰਾਈ ਜਾਂਦੀ ਆ ਸਾਡੀ।
ਚਲ ਕੋਈ ਨਾ ਭਾਬੀ, ਲੁਕੋ ਤਾਂ ਰੱਖਿਆ ਗਾ, ਹੁਣ ਕਿਹੜਾ ਕਿਸੇ ਨੂੰ ਪਤਾ ਲੱਗਦਾ ਗਾ।
ਹੂੰ
ਜੇ ਊਂ ਕਿਸੇ ਨੇ ਪੁੱਛਿਆ ਕਹਿ ਦਾਂਗੇ ਭਾਈ ਇਹ ਤਾਂ ਢਿੱਡ ਦੀ ਪ੍ਰੋਬਲਮ ਆ ਗਈ, ਆਟੇ ਉੱਟੇ ਤੋਂ ਅਲਰਜੀ ਤਾਂ ਢਿੱਡ ਵੱਧ ਰਿਹਾ ਗਾ।
ਹੂੰ ਹਾਂ, ਹੁਣ ਨਾ ਫਟਾਫਟ ਚੱਲ, ਤੈਨੂੰ ਜਾ ਕੇ ਪੇਕੇ ਛੱਡਣ ਦੀ ਤਿਆਰੀ ਕਰਾਂ ਮੈਂ। ਇਹਦੇ ਆਉਣ ਤੋਂ ਪਹਿਲਾਂ ਪਹਿਲਾਂ ਤੈਨੂੰ ਮੈਂ ਪੇਕੇ ਛੱਡ ਆਉਣਾਗਾ।
ਭਾਬੀ ਪੇਕੇ ਕਹੇਂਗੇ ਕੀ?
ਉਹ ਕੋਈ ਨਹੀਂ, ਮੈਂ ਮੇਰੇ ਵੀਰੇ ਤੇ ਭਾਬੀ ਨਾਲ ਨਾ ਆਪੇ ਗੱਲ ਕਰ ਰੱਖੀ ਹੈਗੀ, ਤੂੰ ਉਹ ਗੱਲਾਂ ਦੀ ਟੈਨਸ਼ਨ ਨਾ ਲੈ। ਬਾਕੀ ਉਹਨਾਂ ਨਾਲ ਦੁਬਾਰੇ ਗੱਲ ਕਰ ਲੂੰਗੀ ਮੈਂ, ਮੇਰੇ ਤਾਂ ਸਾਂਭਣਗੇ ਤੈਨੂੰ।
ਚਲੋ ਤਾਂ ਠੀਕ ਆ ਭਾਬੀ, ਪਰ ਉੱਥੇ ਹੁਣ ਐਵੇਂ ਮੂੰਹ ਦਿਖਾਉਂਦੀ ਚੰਗੀ ਥੋੜੂ ਲੱਗਦੀ ਹੈਗੀ।
ਫਿਰ ਹੁਣ ਹੱਲ ਵੀ ਨਹੀਂ ਕੋਈ, ਜੇ ਇੱਥੇ ਕੁਝ ਹੋ ਗਿਆ ਮੂੰਹ ਦਿਖਾਉਣ ਜੋਗੀ ਤਾਂ ਤੂੰ ਇੱਥੇ ਵੀ ਨਹੀਂ ਹੈਗੀ।
ਚੱਲ ਭਾਬੀ ਘਰੇ ਚੱਲਦੇ ਆਂਗੇ।
ਚੱਲ।
ਉਹ ਦੇਖੀ ਗੁਰੀ ਕਿਵੇਂ ਕੋਡਾ ਜਾ ਹੋਇਆ ਖੜਿਆ।
ਜਾਂਟੇ ਬਾਈ ਕੋਈ ਗੜਬੜ ਲੱਗਦੀ ਹੈ।
ਗੜਬੜ?
ਹਾਂ, ਜਿਹੜੇ ਉਹ ਦਾਈ ਕੇ ਘਰੇ ਜਾ ਰਹੇ ਨੇ।
ਕੌਣ?
ਆਹੀ ਆਹੀ ਸਾਹਮਣੇ ਘਰ ਵਾਲਾ ਦੇਖ।
ਅੱਛਾ, ਉਹ ਯਾਰ ਆਉਂਦੇ ਜਾਂਦੇ ਤਾਂ ਮੈਂ ਵੀ ਇੱਕ ਦੋ ਵਾਰੀ ਦੇਖੇ ਨੇ।
ਹਾਂ। ਅੱਛਾ, ਅੱਜ ਤਾਂ ਮੈਂ ਪਤਾ ਕੀ ਹੈ, ਢਿੱਡ ਵੀ ਦੇਖਿਆ ਬਾਹਰ।
ਹੈਂ? ਅੱਛਾ,
ਹਾਂ, ਢਿੱਡ ਬਾਹਰ ਨਿਕਲ ਰਿਹਾ ਸੀਗਾ, ਪਰ ਇਹਨਾਂ ਦੀ ਕੁੜੀ ਦਾ ਵਿਆਹ ਹੀ ਨਹੀਂ ਹੋਈ।
ਓਏ ਹਾਂ, ਉਹ ਤਾਂ ਕੁਮਾਰੀ ਆ ਹਲੇ।
ਹਾਂ,
ਮੈਨੂੰ ਤਾਂ ਐਂ ਲੱਗਦਾ ਯਾਰ ਕਿਤੇ ਜਵਾਕ ਜੱਲੇ ਜਦੋਂ ਤਾਂ ਨਹੀਂ ਹੋ ਰਿਹਾ ਕੰਮ।
ਪਤਾ ਨਹੀਂ ਜਾਂਟੇ, ਮੈਂ ਗੌਰ ਕਰੂੰਗਾ ਫਿਰ।
ਹੈਂ? ਉਹ ਇੱਕ ਹੋਰ ਵੀ ਆ, ਇਹ ਦਾਈ ਹੈ ਨਾ ਜਿਹੜੀ, ਇਹ ਪੈਸੇ ਲੈ ਦੇ ਕੇ ਨਾ ਦੂਜਾ ਕੰਮ ਵੀ ਕਰਦੀ ਆ, ਭਰੂਣ ਹੱਤਿਆ ਵਾਲਾ।
ਕੀ? ਹਾਂ, ਅੱਛਾ ਬਈ, ਫਿਰ ਤਾਂ ਇਹਦੇ ਤੇ ਕੇਸ ਵੀ ਹੋ ਸਕਦਾ ਹੈ।
ਹੋਰ ਹਾਂ, ਚੱਲ ਐਂ ਕਰੀ, ਤੂੰ ਰੱਖੀ ਗੌਰ, ਬਾਕੀ ਕੰਮ ਮੇਰੇ ਤੇ ਛੱਡ ਦੇ।
ਹਾਂ, ਓਕੇ। ਅੱਛਾ
ਹਾਂ, ਬਾਕੀ ਮੈਂ ਕਰੂੰ ਫਿਰ। ਠੀਕ।
ਜਾਂਟੇ ਬਾਈ, ਗੌਰ ਤਾਂ ਮੈਂ ਰੱਖ ਲੂੰਗਾ।
ਮੇਰਾ ਪਤਾ ਨਹੀਂ ਹੋਣਾ ਚਾਹੀਦਾ ਖਬਰ ਦਾ।
ਉਹ ਮਹਾ ਤੂੰ ਜਮਾ ਨਾ ਫਿਕਰ ਕਰ, ਆਪਾਂ ਭਾਫ ਵੀ ਨੀ ਨਿਕਲਣ ਦਿੰਦੇ, ਇਹਨਾਂ ਦੀਆਂ ਗੋਡੀਆਂ ਲਵਾ ਦਾਂਗੇ, ਤੂੰ ਜਮਾ ਨਾ ਡਰ।
ਠੀਕ ਹੈ ਬਾਈ।
ਚੱਲ ਠੀਕ ਆ, ਬੜਾ ਗੌਰ ਰੱਖੀ ਚੰਗਾ, ਨਾਲੇ ਖਬਰ ਰੱਖੀ ਪੱਕੀ।
ਪੱਕੀ ਖਬਰ ਰੱਖੂੰਗਾ ਜਮਾ ਇੱਟ ਵਰਗੀ।
ਠੀਕ ਹੈ, ਚੰਗਾ।
ਦੇਖੂੰਗਾ। ਚੱਲ ਖਬਰ ਤਾਂ ਰੱਖਣੀ ਪਊਗੀ, ਜੰਟੇ ਬਾਈ ਨੇ ਕਹਿਤਾ ਤਾਂ ਕਰਨੀ ਪਊਗੀ। ਚੱਲ ਚੱਲ ਜਾ।
ਬੇ ਜੈਲਿਆ, ਤੂੰ ਉਰੇ ਕਿਵੇਂ?
ਉਹ ਮੈਂ ਤਾਂ ਕਿਰਨਾ ਧੁੱਪ ਸੇਕਣ ਵਾਸਤੇ ਖੜਿਆ ਸੀਗਾ।
ਬੇ ਅਕਲ ਦਿਆ ਅੰਨਿਆ, ਆ ਦੇਖ ਤਾਂ ਲੈ, ਬੱਦਲ ਤਾਂ ਹੋਏ ਪਏ ਨੇ, ਤੈਨੂੰ ਧੁੱਪ 13ਵੇਂ ਮਹੀਨੇ ਕਿੱਥੋਂ ਆ ਜੂਗੀ ਹੈ?
ਬਚਨੀ ਐ, ਮੈਂ ਕੁਝ ਹੋਰ ਸੁਣਿਆ ਸੀ ਕਿਸੇ ਤੋਂ।
ਕੀ ਸੁਣਿਆ ਸੀ? ਦੱਸ ਮੈਨੂੰ, ਛੇਤੀ ਛੇਤੀ ਬੋਲ।
ਮੈਨੂੰ ਐ ਲੱਗਦਾ ਉਹ ਜਿਹੜੇ ਤੁਹਾਡੇ ਘਰੇ ਆਉਂਦੇ ਨੇ, ਕੋਈ ਗੜਬੜ ਜੀ ਲੱਗਦੀ ਹੈ ਮੈਨੂੰ।
ਅੱਛਾ ਬੇ, ਤੂੰ ਕੀ ਆ ਸੂਹਾਂ ਜਿਹਾ ਲੈਂਦਾ ਰਹਿਣਾ? ਐਂ ਤਾਂ ਜਨਾਨੀਆਂ ਲੈਂਦੀਆਂ ਹੁੰਦੀਆਂ ਨੇ, ਤੂੰ ਇੱਕ ਬੰਦਾ ਹੋ ਕੇ ਐਂ ਕਰਦਾਗਾ ਕਿਵੇਂ ਕੰਧਾ ਕੌਲਿਆਂ ਨਾਲ ਲੱਗਿਆ ਖੜਾਗਾ। ਕੋਈ ਕੰਮ ਧੰਦਾ ਕਰ ਲਿਆ ਕਰ।
ਉਹ ਬਚਨੀ ਐ, ਮੈਨੂੰ ਕੰਮ ਧੰਦੇ ਦੀ ਕੀ ਲੋੜ ਹੈ, ਹੈਂ? ਮੈਂ ਤਾਂ ਬਸ ਹੁਣ ਰਿਟਾਇਰ ਹੋ ਕੇ ਆਇਆ ਹੈ।
ਆਹੋ, ਤੈਨੂੰ ਤਾਂ ਵਿਹਲੇ ਨੂੰ ਪੱਕੀਆਂ ਪਕਾਈਆਂ ਮਿਲਦੀਆਂ ਨੇ। ਵੇ ਉਹਨਾਂ ਨੂੰ ਪੁੱਛ ਕੇ ਦੇਖ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਨੇ, ਤੈਨੂੰ ਕੀ ਪਤਾ? ਹਾਂ,
ਮੈਨੂੰ ਸਾਰਾ ਪਤਾ ਹੈ ਬਚਨੀ ਐ, ਕੀ ਲੁਕਾਉਣੀ ਐ। ਜਿਹੜਾ ਤੂੰ ਆ ਪੈਸੇ ਲੈ ਦੇ ਕੇ ਉਰਾਂ ਪਰਾਂ ਦੂਜੇ ਕੰਮ ਕਰਦੀ ਐ ਨਾ, ਮੈਨੂੰ ਸਾਰਾ ਪਤਾ ਹੈ ਤੇਰੇ ਬਾਰੇ।
ਹਾਏ ਮੈਂ ਮਰ ਜਾ, ਬੇ ਆ ਕੀ ਮੂੰਹੋਂ ਫੁੱਟੀ ਜਾਨਾਗਾ। ਚੱਲ ਮੇਰੀ ਗੱਲ ਸੁਣ ਲਾ, ਜੋ ਮੈਂ ਮਰਜ਼ੀ ਕਰਾਂ, ਪਰ ਤੈਂ ਦੱਸ ਕੀ ਮੇਰੇ ਤੋਂ ਬੜੇਵੇਂ ਲੈਣੇ ਨੇ? ਤੂੰ ਆਪਦੇ ਘਰੇ ਠੀਕ ਠਾਕ ਰਿਹਾ ਕਰ।
ਕਿਰਨਾ ਮੇਰੀ ਗੱਲ ਸੁਣ ਲੈ, ਇਹਨਾਂ ਕੰਮਾਂ 'ਚ ਕੁਛ ਨਹੀਂ ਪਿਆ। ਇਹ ਕੰਮ ਇਹੋ ਜਿਹੇ ਹੁੰਦੇ ਨੇ, ਇਹਦੇ 'ਚ ਲੈਣੇ ਦੇਣੇ ਬਹੁਤ ਔਖੇ ਹੋ ਜਾਂਦੇ ਨੇ। ਇਹ ਜਿਹੜੀ ਭਰੂਣ ਹੱਤਿਆ ਨਾ, ਬਹੁਤ ਮਾੜੀ ਹੈ।
ਹਾਏ ਬੇ ਮੈਂ ਮਰ ਜਾ, ਬੇ ਉਹ ਤਾਂ ਊਂ ਉਹਦੇ ਦਰਦ ਜਿਹਾ ਹੁੰਦਾ ਸੀ ਤਾਂ ਚੈੱਕ ਕਰਾਉਣ ਆਏ ਸੀ। ਭਾਈ ਹੁਣ ਮੇਰਾ ਤਾਂ ਕੰਮ ਹੀ ਇਹ ਆ। ਆ ਕੀ ਭਰੂਣ ਹੱਤਿਆ ਕੀ ਆ, ਦੱਸ ਕੀ ਲੈ ਕੇ ਬਹਿ ਗਿਆ ਵੇ ਤੂੰ ਤਾਂ ਮੇਰਾ ਦਿਮਾਗ ਖਰਾਬ ਕਰਤਾ।
ਕਿਰਨਾ ਮੇਰੀ ਗੱਲ ਸੁਣ ਬਈ, ਇਹ ਨਾ ਜਿਹੜਾ ਢਿੱਡ ਬਾਹਰ ਆ ਰਿਹਾ ਕੁੜੀ ਦਾ, ਅਸੀਂ ਕੋਈ ਅੰਨੇ ਨਹੀਂ ਹੈਗੇ, ਸਾਨੂੰ ਸਾਰਾ ਪਤਾ ਹੈ। ਅਜੇ ਵਿਆਹ ਨਹੀਂ ਹੋਇਆ, ਹੋਰ ਨਹੀਂ ਉਹਦਾ।
ਅੱਛਾ।
ਹਾਂ।
ਬੇ ਹਜੇ ਹੋਰ ਤਾਂ ਚਾਹੇ ਕਿਸੇ ਨੂੰ ਪਤਾ ਲੱਗੇ ਨਾ ਲੱਗੇ, ਪਰ ਤੂੰ ਤਾਂ ਹਲਵਾਈਆਂ ਦੀ ਕੁੱਤੀ ਵਾਂਗੂ ਨਾ ਮੁਸਕ ਲੈਂਦੇ ਦਾ ਲੈਂਦਾ। ਚੱਲ ਕੋਈ ਨਾ, ਮੇਰੀ ਗੱਲ ਸੁਣਦਾ ਵੇ, ਜੇ ਕਿਸੇ ਦਾ ਭਲਾ ਹੁੰਦਾ ਹੋ ਜਾਣ ਦੇ, ਤੇਰਾ ਦੱਸ ਕੀ ਢਿੱਡ ਦੁਖਦਾਗਾ?
ਮੇਰਾ ਤਾਂ ਢਿੱਡ ਦੁਖਦਾ ਚਾਹੇ ਨਹੀਂ ਦੁਖਦਾ, ਪਰ ਤੇਰਾ ਜ਼ਰੂਰ ਦੁਖੂਗਾ।
ਹਾਂ।
ਜੇ ਕਿਸੇ ਨੂੰ ਪਤਾ ਲੱਗ ਗਿਆ ਨਾ ਤੈਨੂੰ, ਜਦ ਥਾਣੇ 'ਚ ਲੱਗੇ ਪਟੇ ਤੇਰੇ, ਫੇਰ ਪਤਾ ਲੱਗੂ ਤੈਨੂੰ। ਮੈਂ ਕੀ ਲੈਣਾ।
ਬੇ ਲੋਕ ਤਾਂ ਚਾਹੇ ਮੈਨੂੰ ਕਹਿਣ ਨਾ ਕਹਿਣ ਆ, ਪਰ ਤੇਰੇ ਮੂੰਹੋਂ ਨਾ ਗੱਲਾਂ ਸੱਜਦੀਆਂ ਨਹੀਂ ਹੈਗੀਆਂ। ਸਾਰੀ ਉਮਰ ਤੂੰ ਹਰਾਮ ਦੀਆਂ ਖਾਧੀਆਂ ਨੇ, ਹੁਣ ਦੇਖ ਮੇਰੇ ਬਾਰੇ ਕਿਵੇਂ ਇਹਦਾ ਢਿੱਡ ਦੁਖਦਾਗਾ।
ਹੂੰ।
ਵੀ ਹਾਂ, ਜੇ ਦੋ ਪੈਸੇ ਮੈਨੂੰ ਬਣਦੇ ਨੇ ਫੇਰ ਦੱਸ ਤੈਨੂੰ ਕੀ ਦੁੱਖ ਆ? ਨਾਲੇ ਮੇਰੀ ਤਾਂ ਭਾਈ ਮਿਹਨਤ ਆ ਗਈ।
ਮਿਹਨਤ ਦੇਖ, ਮਿਹਨਤ ਜਿਹੜੀ ਹੈ ਤੇਰੀ ਉਹ ਕਰ, ਸਿੱਧੀ ਮਿਹਨਤ ਕਰ। ਆ ਤੂੰ ਕੀ ਦੱਸ ਜ਼ੁਲਮ ਕਰਨ ਲੱਗੀ ਐ ਪਿੰਡ 'ਚ, ਹੈ? ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਬੇ ਮੇਰੀ ਗੱਲ ਸੁਣ ਲਾ, ਚੱਲ ਤੂੰ ਵੀ ਇਨਸਾਨੀਅਤ ਦੇ ਤੌਰ ਤੇ ਕਿਸੇ ਕੋਲ ਗੱਲ ਨਾ ਕਰੀ। ਕਹਿੰਦੇ ਹੁੰਦੇ ਆ ਚੱਲ ਕੋਈ ਨਾ, ਧੀ ਭੈਣ ਤਾਂ ਸਭ ਦੀ ਸਾਂਝੀ ਹੁੰਦੀ ਆਗੀ।
ਨਾ ਸਭ ਦੀ ਸਾਂਝੀ ਤਾਂ ਹੁੰਦੀ ਐ। ਮੇਰੀ ਗੱਲ ਸੁਣੋ ਨਾ, ਇਹਨੂੰ ਉਦੋਂ ਨਹੀਂ ਪਤਾ ਲੱਗਿਆ, ਉਦੋਂ ਅੰਨੀ ਤੀ ਇਹ।
ਲੈ ਬੇ ਗਲਤੀਆਂ ਇਨਸਾਨਾਂ ਕੋਲੋਂ ਹੀ ਹੁੰਦੀਆਂ ਨੇ, ਜਾਨਵਰਾਂ ਕੋਲੋਂ ਥੋੜੀ ਹੁੰਦੀਆਂ ਨੇਗੀਆਂ।
ਗੱਲ ਸੁਣ ਲੈ ਕਰਨਾ, ਆਹ ਜ਼ੁਲਮ ਤਾਂ ਮੈਂ ਹੋਣ ਨਹੀਂ ਦਿੰਦਾ, ਚਾਹੇ ਕੁਛ ਮਰਜ਼ੀ ਹੋ ਜੇ, ਚਾਹੇ ਦੁਨੀਆ ਇੱਧਰ ਦੀ ਇੱਧਰ ਹੋ ਜੇ। ਬਾਕੀ ਤੂੰ ਜਾਣੇ ਤੇਰਾ ਕੰਮ ਜਾਣੇ।
ਹਾਏ ਜੈਲਾ ਗੱਲ ਤਾਂ ਸੱਚੀ ਕਹਿੰਦਾ ਸੀ ਵੀ ਹੈ ਤਾਂ ਪਾਪ ਹੀ ਆ, ਪਰ ਮੈਂ ਤਾਂ ਉਹਨਾਂ ਨੂੰ ਕਹਿੰਦੀ ਆ ਵੀ ਭਾਈ ਇਹ ਗੱਲ ਹੁਣ ਜੈਲੇ ਤੱਕ ਪਹੁੰਚ ਗਈ, ਹੁਣ ਤੁਸੀਂ ਜਾਣੋ ਤੁਹਾਡਾ ਕੰਮ ਜਾਣੇ। ਹਾਏ ਨੀ ਹਾਏ,
ਕੀ ਹੋ ਗਿਆ?
ਕੁਛ ਨਾ ਪੁੱਛ ਸੈਰੀ, ਤੂੰ ਤਾਂ ਆਪਦੇ ਘਰੇ ਆਰਾਮ ਨਾਲ ਬੈਠੀ ਆ, ਉਧਰ ਮੇਰੇ ਵੱਲ ਦੇਖ ਮੈਂ ਕਿਵੇਂ ਭੱਜ ਕੇ ਜਾਨ ਛਡਾ ਕੇ ਆਈ ਆਂ ਆਪਦੀ।
ਗੱਲ ਕੀ ਹੋ ਗਈ? ਗੱਲ ਤਾਂ ਦੱਸ ਦੇ।
ਲੈ ਗੱਲ ਕੀ ਨਹੀਂ ਹੋਈ, ਮੇਰੇ ਤਾਂ ਘਰੇ ਮੁਸਕ ਲੈਂਦਾ ਫਿਰਦਾ, ਇਹ ਗੱਲ ਤੁਹਾਡੀ ਜੈਲੇ ਤੱਕ ਪਹੁੰਚ ਗਈ।
ਜੈਲੇ ਤੱਕ?
ਹਾਂ।
ਪਰ ਉਹਨੂੰ ਕਿਹਨੇ ਦੱਸਤਾ? ਅਸੀਂ ਤਾਂ ਕਿਸੇ ਕੋਲੇ ਗੱਲ ਨਹੀਂ ਕਰੀ। ਭੈਣੇ ਮੈਂ ਤੈਨੂੰ ਕਿਹਾ ਸੀ ਕਿਸੇ ਕੋਲੇ ਗੱਲ ਨਾ ਕਰੀ, ਤੂੰ ਕਿਉਂ ਦੱਸਿਆ ਫਿਰ?
ਨੀ ਭੈਣੇ ਮੇਰੀ ਗੱਲ ਸੁਣ ਲਾ, ਮੈਂ ਕਾਹਨੂੰ ਦੱਸਿਆ, ਉਹ ਤਾਂ ਹਲਵਾਈਆਂ ਦੀ ਕੁੱਤੀ ਵਾਂਗੂ ਸਾਡੇ ਘਰੇ ਮੁਸਕ ਲੈਂਦਾ ਫਿਰਦਾ। ਮੈਨੂੰ ਤਾਂ ਪਤਾ ਕੀ ਕਹਿੰਦਾ, ਕਹਿੰਦਾ ਜੇ ਕਹਿੰਦਾ ਤੈਨੂੰ ਕਹਿੰਦਾ ਥਾਣੇ ਘੜੀਸ ਕੇ ਲੈ ਗਏ ਨਾ ਤੈਨੂੰ ਫੇਰ ਪਤਾ ਲੱਗੂ, ਕਹਿੰਦਾ ਜਦੋਂ ਜੇਲ੍ਹ ਦੀਆਂ ਰੋਟੀਆਂ ਖਾਵੇਂਗੀ।
ਇਹ ਤਾਂ ਗੱਲਾਂ ਬਾਅਦ ਦੀਆਂ ਨੇ, ਜੇ ਉਹਨੇ ਘਰੇ ਇਹਨੂੰ ਦੱਸਤਾ ਅਸੀਂ ਤਾਂ ਜਮੀ ਪੱਟੇ ਜਾਵਾਂਗੇ।
ਦੇਖ ਸ਼ੈਰੀ, ਮੇਰੇ ਤੋਂ ਜਿੰਨਾ ਹੋਇਆ ਮੈਂ ਕੀਤਾ, ਹੁਣ ਤੁਸੀਂ ਜਾਣੋ ਤੁਹਾਡਾ ਕੰਮ ਜਾਣੇ।
ਤੂੰ ਭੈਣ ਬਣ ਕੇ ਮੈਂ ਤਾਂ ਜੈਲੇ ਨਾਲ ਗੱਲ ਕਰ ਨਹੀਂ ਸਕਦੀ, ਤੂੰ ਉਹਨੂੰ ਜਿਵੇਂ ਮਰਜ਼ੀ ਟਿਕਾ ਲਾ, ਉਹਨੂੰ ਕਹਿ ਦੇ ਕਿ ਕਿਸੇ ਨੂੰ ਦੱਸੇ ਨਾ ਗੱਲ ਇਹ।
ਸ਼ੈਰੀ ਮੇਰੇ ਵੀ ਹੁਣ ਨਾ ਪਾਣੀ ਸਿਰ ਤੋਂ ਟੱਪ ਗਿਆ, ਮੈਂ ਵੀ ਹੁਣ ਕੁਛ ਨਹੀਂ ਕਰ ਸਕਦੀ, ਮੇਰੇ ਵੀ ਹੱਥ ਖੜੇ ਨੇਗੇ। ਪਤਾ ਉਹ ਮੈਨੂੰ ਕਿੰਨੀਆਂ ਧਮਕੀਆਂ ਦੇ ਕੇ ਗਿਆ, ਕਹਿੰਦਾ ਮੈਂ ਤਾਂ ਛਾਪਾ ਮਰਾਊਂ, ਮੈਂ ਤਾਂ ਐਂ ਕਰੂੰ, ਤੈਨੂੰ ਤਾਂ ਜੇਲ੍ਹ 'ਚ ਚੱਕੀ ਪੀਸਣੀ ਪਊਗੀ। ਹੁਣ ਭਾਈ ਮੈਂ ਵੀ ਆਪਣਾ ਘਰ ਦੇਖਣਾਗਾ, ਤੁਸੀਂ ਆਪਦਾ
ਤੇਰੇ ਘਰੇ ਤਾਂ ਪਤਾ ਨਹੀਂ ਛਾਪਾ ਵੱਜੂ ਪਤਾ ਨਹੀਂ ਨਾ, ਜੇ ਸਾਡੇ ਘਰੇ ਗੱਲ ਪਹੁੰਚ ਗਈ ਨਾ ਇੱਕ ਨਾਦਾ ਮਰ ਮਰਾ ਜਾਊਗਾ।
ਵੀ ਹੁਣ ਮੈਂ ਕੁਛ ਨਹੀਂ ਕਰ ਸਕਦੀ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਓ ਤੁਸੀਂ।
ਭੈਣੇ ਹੁਣ ਤੂੰ ਜਮੀ ਐਂਡ ਤੇ ਆ ਕੇ ਸਾਡਾ ਸਾਥ ਨਾ ਛੱਡ, ਤੈਨੂੰ ਪਤਾ ਅਸੀਂ ਹੋਰ ਕਿਸੇ ਨੂੰ ਦੱਸਣ ਜੋਗੇ ਵੀ ਨਹੀਂ ਹੈਗੇ ਕੁਛ।
ਮੇਰੀ ਗੱਲ ਸੁਣ, ਮੇਰੇ ਘਰ ਕਿਸੇ ਨੂੰ ਪਤਾ ਲੱਗ ਜਾਂਦਾ ਉਹ ਗੱਲ ਵੱਖਰੀ ਸੀ, ਹੁਣ ਤਾਂ ਗੱਲ ਬੰਦਿਆਂ ਤੱਕ ਪਹੁੰਚ ਗਈ।
ਹਾਂ।
ਤੈਨੂੰ ਪਤਾ ਉਹ ਤਾਂ ਜਨਾਨੀਆਂ ਨਾਲੋਂ ਵੀ ਭੈੜਾ ਗਾ, ਹਰ ਇੱਕ ਗੱਲ ਉਹਨੂੰ ਪਤਾ ਕੀ ਲੱਗੇ, ਉਹ ਤਾਂ ਸਾਰੇ ਪਾਸੇ ਰੌਲਾ ਪਾ ਦੂਗਾ ਵੀ ਆਹ ਗੱਲ ਆਏ ਆ। ਨਾਲੇ ਪਤਾ ਮੈਨੂੰ ਕੀ ਕਹਿੰਦਾ, ਮੈਂ ਤਾਂ ਹਜੇ ਐਂ ਕਿਹਾ ਵੀ ਉਹਦੇ ਦਰਦ ਹੁੰਦਾ ਸੀ, ਪਤਾ ਮੈਂ ਤਾਂ ਬਹਾਨਾ ਇਹ ਲਾਉਂਦੀ ਸੀ ਵੀ ਸ਼ੈਰੀ ਦੇ ਦਰਦ ਹੋ ਰਿਹਾ ਵੀ ਤਾਂ ਹੀ ਆ ਰਹੀਆਂ ਨੇ।
ਹਾਂ।
ਉਹਨੇ ਤਾਂ ਝੱਟ ਦੇਣੇ ਕਹਿਤਾ ਵੀ ਉਹਨਾਂ ਦੀ ਕੁੜੀ ਦੇ।
ਹਾਏ ਓ ਮੇਰੇ ਰੱਬਾ, ਇਹ ਘਰ ਦੀਆਂ ਗੱਲਾਂ ਕਿਵੇਂ ਬਾਹਰ ਪਤਾ ਲੱਗ ਰਹੀਆਂ ਨੇ।
ਹੁਣ ਦੇਖ, ਮੇਰੀ ਗੱਲ ਸੁਣ ਲਾ, ਕਿਹਦਾ ਕਿਹਦਾ ਮੂੰਹ ਬੰਦ ਕਰਾਂਗੇ? ਅੱਜ ਉਹਨੂੰ ਪਤਾ ਲੱਗ ਗਿਆ, ਕੱਲ ਕਿਸੇ ਹੋਰ ਨੂੰ ਪਤਾ ਲੱਗੂ। ਉਦੋਂ ਪਹਿਲਾਂ ਆਪਦਾ ਸਮਾਂ ਬਚਾਰੋ ਭਾਈ, ਤੁਸੀਂ ਜਾਣੋ।
ਇਹਨੂੰ ਤਾਂ ਮੈਂ ਅੱਜ ਹੀ ਪੇਕੇ ਛੱਡੇ ਆਉਣਾਗਾ, ਇਹ ਤਾਂ ਗੱਲ ਤੂੰ ਛੱਡ ਦੇ, ਪਰ ਜੇ ਉਹਨੇ ਘਰੇ ਦੱਸਤਾ ਫਿਰ?
ਤੂੰ ਮੇਰੀ ਗੱਲ ਸੁਣ, ਜੇ ਤੂੰ ਬਚਣਾ ਚਾਹੁੰਦੀ ਹੈ ਨਾ, ਜਿੰਨਾ ਹੋ ਸਕੇ ਉਨਾ ਜਲਦੀ ਕਰ, ਇਹਦਾ ਕੱਪੜਾ ਲੀੜਾ ਪੈਕ ਕਰ ਤੇ ਛੱਡਿਆ, ਆਪਦੇ ਗਲੋਂ ਆ ਸਿਆਪਾ ਲਾ।
ਹਾਂ ਭੈਣੇ, ਇਹਨੂੰ ਤਾਂ ਮੈਂ ਛੱਡ ਕੇ ਆਉਣੀ ਆ।
ਹਾਂ। ਚੱਲ ਠੀਕ ਆ, ਮੈਂ ਚੱਲੀ। ਤੈਨੂੰ ਪਤਾ ਜੇ ਮੈਨੂੰ ਰਾਸਤੇ 'ਚ ਉਹਨੇ ਦੇਖ ਲਿਆ ਨਾ ਤੁਹਾਡੇ ਘਰੋਂ ਨਿਕਲਦੀ ਨੂੰ, ਫਿਰ ਸਵਾਲ ਕਰੂਗਾ।
ਠੀਕ ਹੈ।
ਹਾਂ, ਠੀਕ ਆ।
ਹੇ ਮੇਰੇ ਰੱਬਾ, ਕਿ ਨਵੇਂ ਤੋਂ ਨਵੇਂ ਸਿਆਪੇ ਗਲ ਪਾਈ ਜਾਨਾ। ਇਹ ਜੈਲੇ ਨੂੰ ਕਿੱਥੋਂ ਪਤਾ ਲੱਗ ਗਿਆ? ਚੱਲ ਇਹ ਗੱਲਾਂ ਬਾਅਦ ਚ ਦੇਖੂੰ, ਪਹਿਲਾਂ ਇਹਨੂੰ ਛੱਡ ਕੇ ਆਵਾਂ।
ਰਾਹੁਲ, ਤੂੰ ਬਹੁਤ ਗਲਤ ਕੀਤਾ ਯਾਰ, ਐਵੇਂ ਨਹੀਂ ਤੈਨੂੰ ਕਰਨਾ ਚਾਹੀਦਾ ਸੀ। ਇੰਨਾ ਜ਼ਿਆਦਾ ਪਿਆਰ ਕੀਤਾ ਸੀ ਮੈਂ ਤੈਨੂੰ, ਦੇਖ ਲਾ ਤਾਂ ਵੀ ਅੱਧ ਵਿਚਾਲੇ ਛੱਡ ਗਿਆ।
ਪ੍ਰੀਤ, ਪ੍ਰੀਤ, ਇੱਥੇ ਪਈਆਂ ਆਰਾਮ ਨਾਲ ਨਾ, ਤੈਨੂੰ ਪਤਾ ਲੱਗ ਰਿਹਾ ਵੀ ਕੀ ਹੋ ਰਿਹਾ? ਮੇਰਾ ਤਾਂ ਜੀ ਕਰਦਾ ਤੈਨੂੰ ਜ਼ਹਿਰ ਦੇ ਦਾਂ ਜਾਂ ਮੈਂ ਆਪ ਖਾ ਲਾਂ।
ਕੀ ਗੱਲ ਹੋ ਗਈ bhabi? ਕਿਉਂ ਤੂੰ ਗੁੱਸੇ ਵਿੱਚ ਚੜੀ ਚੜਾਈ ਮੇਰੇ ਉੱਤੇ ਆ ਕੇ ਖੜ ਜਾਣ?
ਆ ਹੁਣ ਜਦੋਂ ਗਏ ਸੀ ਨਾ ਦਾਈ ਦੇ ਪਿੰਡ 'ਚ ਦੇਖ ਲਿਆ ਕਿਸੇ ਨੇ, ਸਾਰੇ ਪਿੰਡ 'ਚ ਰੌਲਾ ਪੈਣ ਨੂੰ ਹੋ ਰਿਹਾਗਾ ਕਿ ਇਹਨਾਂ ਦੀ ਕੁੜੀ ਦੇ ਜਵਾਕ ਹੋਣ ਵਾਲਾ।
ਸੱਚੀ bhabi?
ਨਾ ਹਲੇ ਕਾਹਨੂੰ ਸੱਚੀ, ਝੂਠ ਬੋਲਦੀ ਆ ਮੈਂ?
bhabi, ਹੁਣ ਕੀ ਹੋਊਗਾ ਦੇਖੀ।
ਹੁਣ ਹੋਊਗਾ ਮੇਰਾ ਸਿਰ, ਮੈਨੂੰ ਤਾਂ ਆਪ ਨਹੀਂ ਪਤਾ ਲੱਗ ਰਿਹਾ ਵੀ ਹੁਣ ਤੇਰਾ ਕੀ ਕਰਾਂ ਮੈਂ। ਮੇਰਾ ਜੀ ਕਰਦਾ ਤੇਰਾ ਗਲਾ ਘੋਟਦਾ ਇੱਥੇ ਹੀ ਮੈਂ।
bhabi, ਤੁਸੀਂ ਮੇਰੇ ਨਾਲ ਐ ਕਿਉਂ ਕਰਦੇ ਹੋਗੇ bhabi ਜੀ ਉੱਪਰ?
ਜਿਹੜਾ ਕੁਝ ਮੇਰੇ ਨਾਲ ਹੋ ਰਿਹਾ, ਲੋਕ ਕਹਿ ਦੇਣਗੇ ਸਿਰ ਤੇ ਮਾਂ ਪਿਓ ਨਹੀਂ ਸੀ, bhabi ਨੇ ਧਿਆਨ ਨਹੀਂ ਦਿੱਤਾ।
bhabi, ਜੇ ਚਾਚੇ ਨੂੰ ਪਤਾ ਲੱਗ ਗਿਆ ਉਹਨੇ ਤਾਂ ਸੱਚੀ ਮਾਰ ਦੇਣਾ। ਜੇ ਘਰੇ ਵੀਰੇ ਨੂੰ ਪਤਾ ਲੱਗ ਗਿਆ, ਅਜੇ ਤੱਕ ਤੁਹਾਨੂੰ ਕਿਸੇ ਵੀ ਗੱਲ ਦਾ ਕੁਝ ਨਹੀਂ ਪਤਾ ਹੈਗਾ।
ਤੇ ਤੇਰੇ ਵੀਰੇ ਨੂੰ ਪਤਾ ਲੱਗ ਗਿਆ ਨਾ, ਜਾਂ ਤਾਂ ਉਹ ਆਪਾਂ ਨੂੰ ਮਾਰ ਦੂ ਜਾਂ ਆਪ ਕੁਝ ਖਾ ਕੇ ਮਰ ਜਾਊਗਾ। ਤੇਰੀਆਂ ਕਰਤੂਤਾਂ ਕਰਕੇ ਨਾ ਜਾ ਦਿਨ ਦੇਖਣੇ ਪੈ ਰਹੇ ਨੇ।
bhabi, ਐਂ ਕਰ, ਛੇਤੀ ਆਪਾਂ ਤੇਰੇ ਪੇਕੇ ਬਾਗ ਚੱਲਦੇ ਦੇਖੀ।
ਤੂੰ ਨਾ ਖੜੀ ਹੋ, ਇੱਥੇ ਪੈਣ ਦਾ ਟਾਈਮ ਨਹੀਂ, ਫਟਾਫਟ ਪਾ ਦੋ ਕੱਪੜੇ ਬੈਗ 'ਚ, ਚੱਲੀਏ। ਖੜੀ ਹੋ, ਛੇਤੀ ਕਰ, ਇਦੋਂ ਪਹਿਲਾਂ ਹੋਰ ਪਿੰਡ 'ਚ ਜਲੂਸ ਨਿਕਲੇ। ਛੇਤੀ ਖੜੀ ਹੋ ਜਾ, ਨਾਲੇ ਨਾ ਇਹਨੂੰ ਐ ਨਾ ਲੈ ਕੇ ਫਿਰਿਆ ਕਰ। ਤੈਨੂੰ ਕਿੰਨੀ ਵਾਰੀ ਕਹਿਤਾ, ਤੀਵੀਆਂ ਦੀ ਨਿਗਾਹ ਇੰਨੀਆਂ ਤੇਜ਼ ਨੇ। ਕੋਟ ਪਾ ਉੱਤੇ ਦੀ, ਕੋਈ ਨਾ ਵੱਡੇ ਸ਼ਾਲ ਦੀ ਬੁੱਕਲ ਮਾਰ ਲਾ ਵੀ ਤੇਰਾ ਨਾਂ ਦਿਖੇ ਸਿਆਪਾ। ਚੱਲ ਚੱਲ ਛੇਤੀ।
bhabi.
ਹਾਂਜੀ ਮੈਡਮ, ਹੋ ਗਏ ਰੈਡੀ?
ਹਾਂ, ਮੈਂ ਰੈਡੀ। ਕਿਵੇਂ ਲੱਗਦੀ? ਸੋਹਣੀ ਲੱਗਦੀ ਆ?
ਬਹੁਤ ਸੋਹਣੀ ਲੱਗਦੀ ਹੈਗੀ, ਨਜ਼ਰ ਨਾਲ ਵਾਲੀ।
ਨਹੀਂ ਲਵਾਉਂਦੀ ਐ ਤਾਂ ਮੈਂ ਕੰਨ ਪਿੱਛੇ ਕਾਲਾ ਟਿੱਕਾ ਲਾਨੀ ਹੈਗੀ, ਮੈਨੂੰ ਪਤਾ ਵੀ ਨਜ਼ਰ ਕਿੰਨੀ ਭੈੜੀ ਹੁੰਦੀ ਆ।
ਅੱਛਾ, ਪਹਿਲਾਂ ਹੀ ਲਾ ਲਿਆ ਹੈ ਕਾਲਾ ਟਿੱਕਾ?
ਲਾਉਣਾ ਪੈਂਦਾ bhabi, ਹੁਣ ਕੀ ਦੱਸਾਂ, ਤੇਰੀ ਨਣਦ ਹੈ ਹੀ ਇੰਨੀ ਸੋਹਣੀ ਐ।
ਨਾ ਮੈਨੂੰ ਐ ਦੱਸ, ਤੂੰ ਕਾਲਜ ਚੱਲੀ ਆ ਕਿ ਵਿਆਹ ਤੇ ਚੱਲੀ ਆ ਜਿਹੜਾ ਇੰਨਾ ਨਵਾਂ ਸੂਟ ਪਾਇਆ ਕੱਢ ਕੇ?
bhabi, ਨਵਾਂ ਕਿੱਥੇ ਆ, ਪੁਰਾਣਾ ਸੂਟ ਹੈਗਾ।
ਗਿਣ ਕੇ ਦੋ ਵਾਰੀ ਪਾਇਆ ਏ। ਤੇਰੇ ਕੱਪੜੇ ਮੈਂ ਹੀ ਸਾਂਭਦੀ ਆ, ਮੈਨੂੰ ਨਾ ਦੱਸਿਆ ਕਰ ਤੂੰ।
ਚੱਲ ਕੋਈ ਨਾ bhabi, ਹੁਣ ਕਦੇ ਕਦੇ ਤਾਂ ਨਵਾਂ ਇੱਕ ਅੱਧਾ ਸੂਟ ਪਾਉਣਾ ਚਾਹੀਦਾਗਾ। ਨਾਲੇ ਅੱਜ ਮੇਰਾ ਪੇਪਰ ਵੀ ਆ ਸੱਚ।
ਹਾਂ ਹਾਂ, ਅੱਛਾ, ਪੜ੍ਹੀ ਤਾਂ ਤੂੰ ਗੱਲ ਹੈ ਨਹੀਂ ਫਿਰ।
ਹੂੰ। ਲੈ ਭਾਬੀ, ਤੇਰੀ ਨੰਦ ਬਹੁਤ ਹੁਸ਼ਿਆਰ ਹੈਗੀ, ਠੀਕ ਹੈ, ਬਿਨਾਂ ਪੜ੍ਹੇ ਨਾ ਪੂਰੇ ਟੌਪ ਦੇ ਵਿੱਚ ਆਨੀ ਆ ਨੰਬਰਾਂ ਦੇ ਉੱਤੇ ਮੈਂ।
ਅੱਛਾ, ਜੇ ਨੰਬਰ ਘੱਟ ਆਏ ਨਾ, ਤੇਰੇ ਕੰਨ ਖਿੱਚ ਦੂੰ ਮੈਂ ਫਿਰ, ਤੈਨੂੰ ਦੱਸਤਾ।
ਹਾਂ। ਨਹੀਂ ਨਹੀਂ ਭਾਬੀ, ਮੈਂ ਸੱਚੀ ਅੱਗੇ ਨਹੀਂ ਮੈਂ ਕਦੇ ਵਧੀਆ ਨੰਬਰ ਲੈ ਕੇ ਆਈ ਹੈਗੀ।
ਹਾਂ, ਨੰਬਰ ਤਾਂ ਤੇਰੇ ਹਰ ਵਾਰੀ ਵਧੀਆ ਆਉਂਦੇ ਨੇ। ਚੱਲ ਨਾ ਧਿਆਨ ਨਾਲ ਪੜਿਆ ਕਰ, ਕਿਤੇ ਕਾਲਜ ਹੋਰ ਸਹੇਲੀਆਂ ਨਾਲ ਲੱਗ ਕੇ ਬੰਕ ਬੁੰਕ ਤੇ ਜਾਨੀ ਫਿਰਦੀ, ਇਹੋ ਜਿਹੀ ਕੋਈ ਖਬਰ ਨਾ ਆ ਜਾਏ ਮੈਨੂੰ।
ਓਹੋ ਭਾਬੀ, ਮੇਰਾ ਉਦਾਂ ਦਾ ਕੋਈ ਸਰਕਲ ਹੈ ਹੀ ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਕਿੰਨੇ ਵਾਰ ਦੱਸਿਆ, ਮੇਰੇ ਨਾਲ ਸਿਰਫ ਉਹ ਕੁੜੀਆਂ ਨੇ ਜਿਹੜੀਆਂ ਥੋੜੀਆਂ ਪੜਾਕੂ ਨੇਗੀਆਂ, ਥੋੜੀਆਂ ਜਿਹੀਆਂ, ਬਹੁਤੀਆਂ ਪੜਾਕੂਆਂ ਨਾਲ ਮੇਰੀ ਬਣਦੀ ਵੀ ਨਹੀਂ ਹੈਗੀ।
ਅੱਛਾ, ਚੱਲ ਜ਼ਿੰਦਗੀ 'ਚ ਇੰਜੋਇਮੈਂਟ ਵੀ ਜ਼ਰੂਰੀ ਆ, ਇਹ ਗੱਲ ਤਾਂ ਤੇਰੀ ਸੱਚ ਆ ਗਈ। ਚੱਲ ਧਿਆਨ ਨਾਲ ਪੇਪਰ ਕਰਕੇ ਆਈ ਤੇ ਟਾਈਮ ਨਾਲ ਘਰੇ ਮੁੜ ਆਈ।
ਡੈਮ ਡੂਮ ਨਾਲ ਨਹੀਂ ਭਾਬੀ, ਅੱਜ ਥੋੜਾ ਜਿਹਾ ਲੇਟ ਆਵਾਂਗੇ, ਪੇਪਰ ਤੋਂ ਬਾਅਦ ਨਾ ਅਸੀਂ ਕੁਝ ਖਾਣ ਪੀਣ ਜਾਵਾਂਗੇ ਬਾਹਰ।
ਬਸ ਆ ਗਈ ਨਾ ਉਹੀ ਗੱਲ ਜਿਹੜੀ ਕਹਿੰਦੀ ਸੀ ਮੈਂ।
ਭਾਬੀ ਦੇਖਿਓ, ਉਹ ਨਾਲ ਦੀਆਂ ਕੁੜੀਆਂ ਹੋਰ ਵੀ ਹੋਣਗੀਆਂ, ਜੇ ਹੁਣ ਉਹਨਾਂ ਦੇ ਵਿੱਚ ਮੈਂ ਇਕੱਲੀ ਆ ਜਾਊਂ, ਉਹ ਕਹਿਣਗੇ ਵੀ ਹਾਂ ਪ੍ਰੀਤ ਤਾਂ ਹੁਣੇ ਸਾਥ ਛੱਡ ਗਈ, ਉਹ ਕਹਿੰਦੀ ਹੈ ਕਿ ਵੀ ਹਾਂ ਅਸੀਂ ਪੇਪਰਾਂ ਦੇ ਵਿੱਚ ਇਕੱਠੇ ਰਵਾਂਗੇ, ਵਧੀਆ ਨੰਬਰ।
ਹਾਂਜੀ ਹਾਂਜੀ, ਕੋਈ ਨਾ ਮੈਡਮ, ਕੋਈ ਨਾ ਜੀ, ਖਾ ਪੀ ਆਇਓ। ਪੈਸੇ ਹੈਗੇ ਜਾਂ ਮੈਂ ਦਵਾਂ ਤੇਰੇ ਵੀਰੇ ਤੋਂ ਲੈ ਕੇ?
ਥੋੜੇ ਜਿਹੇ ਘੱਟ।
ਲੈ ਜੀ ਮੇਰੇ ਤੋਂ ਅੰਦਰ ਨਹੀਂ, ਮੇਰੇ ਪਰਸ ਚੋਂ ਲੈ ਜੀ ਕੱਢ ਕੇ।
ਕਿੱਥੇ ਵੇ ਪਰਸ?
ਅੰਦਰ ਹੀ ਪਿਆ ਅਲਮਾਰੀ 'ਚ।
ਤੇ ਹੁਣ ਮੈਨੂੰ ਭੁੱਖ ਵੀ ਲੱਗ ਰਹੀ ਹੈ, ਬਣਾਇਆ ਕੁਛ ਤੁਸੀਂ ਨੇ?
ਰੋਟੀ ਬਣੀ ਪਈ ਆ, ਨਾਲੇ ਰੋਟੀ ਖਾ ਜਾ।
ਚੱਲ ਪਹਿਲਾਂ ਮੈਂ ਰੋਟੀ ਖਾਣੀ ਆ, ਪੈਸੇ ਤਾਂ ਬਾਅਦ ਚ ਵੀ ਕੱਢ ਲੂੰ, ਨਾਲੇ ਕੀ ਪਤਾ ਦੋ ਚਾਰ ਪੈਸੇ ਵੱਧ ਕੱਢ ਲਾਂ।
ਚੱਲ ਆ ਜਾ, ਰੋਟੀ ਖਾ ਲੈ। ਹਾਂ ਹਾਂ, ਆ ਜਾ ਆ ਜਾ।
ਚੱਲ ਚੰਗਾ ਭਾਬੀ, ਮੈਂ ਚੱਲੀ ਆ। ਲੈ ਪ੍ਰੀਤ, ਭਾਬੀ ਨੂੰ ਵੈਸੇ ਅੱਜ ਕਹਿ ਵੀ ਦਿੱਤਾ ਵੀ ਮੈਂ ਲੇਟ ਆਉਂਗੀ। ਅੱਜ ਤਾਂ ਐ ਕਰਦੀ ਆ, ਸੂਟ ਵੀ ਸੋਹਣਾ ਪਾਇਆਗਾ ਤੇ ਲੱਗ ਵੀ ਸੋਹਣੀ ਰਹੀ ਆ, ਅੱਜ ਤਾਂ ਉਹਨੂੰ ਮਿਲ ਕੇ ਹੀ ਆਉਂਗੀ। ਲੈ ਫੋਨ ਵੀ ਕਰਨਾ ਸ਼ੁਰੂ ਕਰਤਾ। ਚੰਗਾ ਭਾਬੀ, ਓਕੇ।
ਹਲੇ ਤੱਕ ਆਈਓ ਨਹੀਂ ਯਾਰ। ਕਿਵੇਂ ਆ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ। ਆ ਜਾ। ਚੱਲੀਏ?
ਇੰਨੀ ਕੀ ਕਾਹਲੀ ਹੋ ਜਾਂਦੀ ਆ, ਫੋਨ ਐਡੀ ਛੇਤੀ ਕਰਨੇ ਸ਼ੁਰੂ ਕਰਤੇ।
ਓ ਯਾਰ ਮੇਰਾ ਜੀ ਨਹੀਂ ਲੱਗਦਾ, ਤੈਨੂੰ ਪਤਾ ਤਾਂ ਹੈਗਾ।
ਹਾਂ ਹਾਂ, ਜੀ ਨਹੀਂ ਲੱਗਦਾ।
ਅੱਜ ਕਿੱਥੇ ਚੱਲੀਏ?
ਕਾਲਜ ਤੋਂ ਬਾਅਦ ਨਾ, ਪੇਪਰ ਤੋਂ ਬਾਅਦ ਮੈਂ ਫ੍ਰੀ ਹੈਗੀ, ਉਸ ਤੋਂ ਬਾਅਦ ਚਾਹੇ ਜਿੱਥੇ ਮਰਜ਼ੀ ਜਾਇਓ। ਅੱਜ ਤਾਂ ਭਾਬੀ ਨੂੰ ਵੀ ਕਹਿ ਕੇ ਆਈ ਵੀ ਲੇਟ ਆਉਂਗੀ।
ਓ ਯਾਰ ਪੇਪਰ ਆਪਾਂ ਫੇਰ ਕਰ ਲਈ।
ਯਾਰ ਪੇਪਰ ਬਿਨਾਂ ਕਿੱਥੇ ਸਰਨਾ ਗਾ?
ਉਹ ਰੀਪੇਅਰ ਭਰ ਦਾਂਗੇ।
ਨਹੀਂ ਨਹੀਂ ਨਹੀਂ, ਪਹਿਲਾਂ ਪੇਪਰ, ਉਸ ਤੋਂ ਬਾਅਦ ਮੈਂ ਫ੍ਰੀ ਆ, ਫਿਰ ਜਿੱਥੇ ਮਰਜ਼ੀ।
ਫਿਰ ਤੂੰ ਐ ਕਰੀ, ਇੱਕ ਘੰਟੇ ਚ ਹੀ ਪੇਪਰ ਨਿਬੇੜ ਦੀ।
ਹਾਂ, ਮੈਂ ਫਟਾਫਟ ਕਰਕੇ ਆਉਂਗੀ, ਚਾਹੇ ਮੇਰਾ ਅੱਧ ਜਿੰਨੇ ਕ ਮੈਨੂੰ ਐ ਹੋਇਆ ਵੀ ਹਾਂ ਮੈਂ ਪਾਸ ਹੋ ਜਾਊਂਗੀ, ਉਹਨਾਂ ਕਰਕੇ ਆਊਂ, ਠੀਕ ਹੈ?
ਬਸ ਬਸ ਬਸ, 32 33 ਨੰਬਰ ਬਹੁਤ ਨੇ।
35 ਨੰਬਰ ਜਨਾਬ, 35 ਨੰਬਰਾਂ ਦੇ ਉੱਤੇ ਪਾਸ ਹੁੰਦਾ ਬੰਦਾ।
ਓ ਯਾਰ ਹੁਣ 35 ਕਰਤੇ, ਮੈਨੂੰ ਵੀ ਪਤਾ। ਚੱਲ ਤੂੰ ਐ ਕਰੀ, ਕੋਈ ਨਹੀਂ,
ਹਾਂ, ਜਾਵਾਂਗੇ ਕਿੱਥੇ ਫਿਰ ਆਪਾਂ?
ਆਪਾਂ ਜਾਵਾਂਗੇ ਮੋਟਰ ਤੇ। ਓਏ ਓ ਯਾਰ, ਓਏ ਐ ਨਹੀਂ ਹੁੰਦਾ, ਉਹ ਆਪਣੀ ਸੇਫ ਜਗ੍ਹਾ ਹੈ, ਉੱਥੇ ਕੋਈ ਨਾਲੇ ਅਮਰੂਦ ਖਵਾਉਂਗਾ।
ਮੈਂ ਨਹੀਂ ਜਾਣਾ ਉੱਥੇ, ਕੋਈ ਹੋਰ ਜਗ੍ਹਾ ਦੇਖੋ। ਮੈਂ ਨਹੀਂ ਮੈਂ ਨਹੀਂ, ਪਹਿਲੇ ਦਿਨ ਵੀ ਅਮਰੂਦਾਂ ਦਾ ਲਾਲਚ ਲੈ ਕੇ ਗਿਆ ਸੀ, ਉੱਥੇ ਹੈ ਨਹੀਂ ਗੇ, ਮੈਂ ਦੇਖ ਕੇ ਆਈ ਹਾਂ ਸਾਰੇ ਖੇਤ 'ਚ।
ਓਏ ਪਰਲੇ ਖੇਤ ਅਮਰੂਦ ਲੱਗੇ ਹੋਏ ਨੇ ਬਾਹਲੇ ਘੈਂਟ, ਤੂੰ ਦੇਖੀ।
ਹਾਂ ਹੈਂ।
ਕੀ ਹੈ ਦੇਖੀ ਰਾਹੁਲ, ਤੂੰ ਮੈਨੂੰ ਹਮੇਸ਼ਾ ਖੇਤ ਹੀ ਲੈ ਕੇ ਜਾਨਾ ਗਾ।
ਉਹ ਯਾਰ ਬਾਹਰ ਸੇਫ ਨਹੀਂ ਹੁੰਦਾ ਨਾ, ਉੱਥੇ ਸੇਫ ਆਪਾਂ ਆਪਣੇ ਖੇਤ 'ਚ ਕਿਸੇ ਨੇ ਵੀ ਕੁਝ ਨਹੀਂ ਕਰਨਾ।
ਚੱਲ ਚੰਗਾ, ਠੀਕ ਆ।
ਹਾਂ, ਤੂੰ ਟੈਨਸ਼ਨ ਨਾ ਲੈ। ਹੋਰ ਫਿਰ ਕੋਈ ਪਿਆਰ ਦੀ ਗੱਲਾਂ ਵੀ ਕਰ ਲੈਤੇ, ਭਾਬੀ ਕੋਈ ਸ਼ੱਕ ਤਾਂ ਨਹੀਂ ਕਰਦੀ ਹੁਣ?
ਬਸ ਵਧੀਆ। ਨਾ ਨਾ, ਭਾਬੀ ਨੂੰ ਕੀ ਸ਼ੱਕ ਆ, ਭਾਬੀ ਨੂੰ ਤਾਂ ਮੈਂ ਉਹੀ ਬੁੱਧੂ ਬਣਾਈ ਜਾਂਦੀ ਹੈਗੀ। ਭਾਬੀ ਨੂੰ ਕਦੇ ਕਹਤਾ, ਭਾਬੀ ਅੱਜ ਵੀ ਕਹਿੰਦੀ ਸੀ, ਕਹਿੰਦੀ ਟਾਈਮ ਨਾਲ ਘਰੇ ਆ ਜੀ। ਮੈਂ ਕਿਹਾ ਨਾ ਨਾ ਭਾਬੀ, ਮੇਰੇ ਨਾਲ ਦੇ ਮੈਂ ਕਿਹਾ ਉਹ ਨੇਗੇ ਵੀ ਉਹਨਾਂ ਅਸੀਂ ਕੁਝ ਖਾ ਪੀ ਕੇ ਆਵਾਂਗੇ। ਕਹਿੰਦੀ ਠੀਕ।
ਅੱਛਾ,
ਹੌਲੀ ਚਲਾ ਲਓ ਨਾ, ਐਡੀ ਇੱਕੋ ਲੱਤ ਬ੍ਰੇਕ ਮਾਰਦੇ ਹੋ।
ਉਹ ਯਾਰ ਗੱਡੀ ਆ ਗਈ ਸੀ।
ਓਏ।
ਚੱਲ ਆ ਜਾ, ਛੇਤੀ ਆ ਜਾ।
ਰਾਹੁਲ, ਕੀ ਹੈ ਦੇਖੀ, ਮੈਂ ਤਾਂ ਤੈਨੂੰ ਆਖਿਆ ਸੀ ਵੀ ਮੈਂ ਕਾਲਜ ਜਾਣਾਗਾ, ਵੀ ਮੇਰਾ ਪੇਪਰ ਆਗਾ, ਤੂੰ ਮੈਨੂੰ ਇੱਥੇ ਖੇਤ ਪਹਿਲਾਂ ਹੀ ਲੈ ਆਇਆ।
ਉਹ ਯਾਰ, ਪਤਾ ਹੈ ਕੀ ਹੈ, ਰਿਪੇਅਰ ਭਰ ਦਾਂਗੇ, ਕੋਈ ਚੱਕਰ ਨਹੀਂ, ਟੈਨਸ਼ਨ ਨਾ ਲੈ। ਆਪਾਂ ਕਹਿ ਦਾਂਗੇ, ਤੂੰ ਕਹਿ ਦੀ ਬੱਸ ਲੇਟ ਹੋ ਗਈ।
ਮੈਂ ਕਹਿ ਦੂੰ, ਦੇਖੀ ਮੇਰੇ ਭਾਬੀ ਤੋਂ ਛਿੱਤਰ ਪੈਣਗੇ, ਪਹਿਲਾਂ ਮੈਨੂੰ ਪੇਪਰ ਦੇ ਆਉਂਦੇ, ਫੇਰ ਆਜੂ ਮੈਂ।
ਉਹ ਪ੍ਰੀਤ ਯਾਰ ਤੂੰ ਟੈਨਸ਼ਨ ਨਾ ਲੈ, ਤੈਨੂੰ ਜਦੋਂ ਕਹਿਤਾ ਮੈਂ ਕੋਈ ਵੀ,
ਮੈਂ ਨਹੀਂ ਰਾਹੁਲ, ਮੇਰੀ ਗੱਲ ਸੁਣ, ਠੀਕ ਹੈ? ਮੈਂ ਪੇਪਰ ਦੇਣ ਜਾਣਾ ਨਾ ਮੈਂ।
ਫਿਰ ਤੂੰ ਮੈਨੂੰ ਪਿਆਰ ਨਹੀਂ ਕਰਦੀ?
ਯਾਰ ਇੱਥੇ ਕੀ ਗੱਲ ਹੈ ਪਿਆਰ ਦੀ ਗੱਲ? ਮੈਂ ਤੈਨੂੰ ਕਿੰਨਾ ਜ਼ਿਆਦਾ ਪਿਆਰ ਕਰਦੀ ਹਾਂ, ਠੀਕ ਹੈ?
ਤੂੰ ਮੈਨੂੰ ਪਿਆਰ ਨਹੀਂ ਕਰਦੀ
ਲੈ ਦੇ ਕੀ ਕਹਿੰਦਾ ਪਿਆਰ ਨਹੀਂ ਕਰਦੀ। ਯਾਰ ਪੇਪਰ ਵੀ ਜ਼ਰੂਰੀ ਹੈ, ਹੁਣ ਪੜ੍ਹਨਾ ਵੀ ਜ਼ਰੂਰੀ ਹੈ।
ਯਾਰ, ਤੈਨੂੰ ਪਿਆਰ ਪੇਪਰ ਜ਼ਰੂਰੀ ਹੋ ਗਿਆ ਮੇਰੇ ਨਾਲੋਂ। ਤੂੰ ਜ਼ਿੰਦਗੀ ਮੇਰੇ ਨਾਲ ਕੱਟਣੀ ਹੈ ਕਿ ਪੇਪਰ ਨਾਲ ਕੱਟਣੀ ਹੈ?
ਐਂ ਕਿਉਂ ਕਰਦਾ ਤੂੰ?
ਉਹ ਯਾਰ ਐ ਨਹੀਂ ਕਰਦਾ ਯਾਰ ਮੈਂ, ਤੂੰ ਐ ਨਾ ਕਰ।
ਮੈਨੂੰ ਗੁੱਸਾ ਸੱਚੀ ਬਹੁਤ ਆ, ਮੈਂ ਫਿਰ ਵੀ ਤੇਰਾ ਭੋਲਾ ਜਿਹਾ ਮੂੰਹ ਦੇਖ ਕੇ ਨਾ ਹਾਸਾ ਆਈ ਜਾਂਦਾ ਮੈਨੂੰ। ਯਾਰ ਪਲੀਜ਼, ਮੈਂ ਪੇਪਰ ਦੇਣ ਜਾਣਾ।
ਮੈਂ ਤੈਨੂੰ ਨਾ ਅੱਜ 10 ਮਿੰਟ ਚ ਆ ਜਾ, 10 ਮਿੰਟਾਂ ਚ ਤੈਨੂੰ ਮੈਂ ਜ਼ਰੂਰ।
ਯਾਰ ਮੈਂ ਨਹੀਂ ਜਾਣਾ ਹੈਗਾ ਰਾਹੁਲ, ਕੀ ਗੱਲ ਹੈਗੀ ਇਹ? ਮੈਂ ਪੇਪਰ ਦੇਣ ਜਾਣਾ ਨਾ, ਕਿਹਾ ਸੀ ਪਹਿਲਾਂ ਮੈਂ ਪੇਪਰ ਦੇਣ, ਫਿਰ ਉਸ ਤੋਂ ਬਾਅਦ ਆਜੂ ਇੱਥੇ।
ਤੂੰ ਮੈਨੂੰ ਪਿਆਰ ਨਹੀਂ ਕਰਦੀ, ਮੈਨੂੰ ਲੱਗ ਗਿਆ ਪਤਾ।
ਠੀਕ ਆ ਯਾਰ, ਮੈਂ ਚੱਲੀ।
ਉਹ ਯਾਰ ਐ ਨਹੀਂ ਹੁੰਦਾ। ਆਪਾਂ ਨਾ ਮੇਰੀ ਗੱਲ ਸੁਣ ਚੰਗਾ, ਸੌਰੀ, ਆਪਾਂ ਉੱਥੇ ਬਸ ਚੀਜ਼ ਚੱਕ ਲਈ, ਇੱਕ ਚਾਬੀ ਪਈ ਹੈ ਉੱਥੇ। ਆ ਜਾ ਆ ਜਾ, ਚਾਬੀ ਪਈ ਹੈ ਉਹ ਗੱਡੀ ਦੀ ਚਾਬੀ ਭੁੱਲਿਆ ਮੈਂ।
ਕਾਦੀ ਚਾਬੀ? ਕਾਦੀ ਚਾਬੀ? ਚਾਬੀ ਕਾਦੀ? ਮੈਂ ਖੜੀ ਆ ਇੱਥੇ, ਚਾਪਾ ਚਲਾ ਗਿਆ।
ਨਾ ਮੈਨੂੰ ਇਕੱਲੇ ਨੂੰ ਡਰ ਲੱਗਦਾ। ਆ ਜਾ ਤੂੰ, ਆਪਾਂ 2 ਮਿੰਟਾਂ ਚ ਆ ਜਾਂਗੇ।
ਯਾਰ ਕੀ ਯਾਰ ਰਾਹੁਲ, ਤੂੰ ਮੈਨੂੰ ਧੱਕੇ ਨਾਲ ਲੈ ਕੇ ਆਉਣਾ ਉਹਨੇ ਇੱਥੇ ਮੇਰਾ।
ਉਹ।